ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਅਸੀਂ ਅੰਮ੍ਰਿਤਸਰ ਦੇ ਸਪੈਸ਼ਲ ਆਲੂ ਵਾਲੇ ਕੁਲਚੇ ਤੇ ਬਹੁਤ ਹੀ ਟੇਸਟੀ ਲੱਗਦੇ ਨੇ ਇਹ ਕੁਲਚੇ ਤੇ ਬੜੀ ਆਸਾਨੀ ਨਾਲ ਅਸੀਂ ਇਹਨਾਂ ਨੂੰ ਘਰ ਵਿੱਚ ਬਣਾ ਸਕਦੇ ਹਾਂ, ਉਹ ਵੀ ਬਿਨਾਂ ਤੰਦੂਰ ਤੋਂ। ਤੇ ਬਿਲਕੁਲ ਤੰਦੂਰੀ ਕੁਲਚੇ ਵਰਗਾ ਟੈਕਸਚਰ ਆਏਗਾ ਇਹਨਾਂ ਕੁਲਚਿਆਂ ਦਾ ਤੇ ਬਾਜ਼ਾਰ ਨਾਲੋਂ ਵਧੀਆ ਕੁਲਚੇ ਅਸੀਂ ਘਰ ਵਿੱਚ ਬਣਾਵਾਂਗੇ। ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਕੁਲਚੇ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਅਸੀਂ ਇੱਕ ਕੌਲੀ ਕਣਕ ਦਾ ਆਟਾ ਲਵਾਂਗੇ। ਕਣਕ ਦਾ ਆਟਾ ਤੇ ਮੈਦਾ ਅਸੀਂ ਦੋਵੇਂ ਯੂਜ਼ ਕਰਨੇ ਆ। ਬਾਜ਼ਾਰ ਦੇ ਕੁਲਚੇ ਜਿਹੜੇ ਹੁੰਦੇ ਆ, ਉਹ ਮੈਦੇ ਤੋਂ ਤਿਆਰ ਹੁੰਦੇ ਆ, ਪਰ ਅਸੀਂ ਆਟਾ ਤੇ ਮੈਦਾ ਦੋਵੇਂ ਯੂਜ਼ ਕਰਨੇ ਆ। ਇੱਥੇ ਇੱਕ ਕੌਲੀ ਅਸੀਂ ਮੈਦੇ ਦੀ ਲਵਾਂਗੇ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਛਾਣ ਲੈਣਾ ਆ। ਆਟਾ ਮੈਦਾ ਦੋਵੇਂ ਚੀਜ਼ਾਂ ਅਸੀਂ ਛਾਣ ਕੇ ਲੈਣੀਆਂ ਨੇ। ਇੱਥੇ ਮੈਦੇ ਤੇ ਆਟੇ ਨੂੰ ਅਸੀਂ ਇੱਕ ਵਾਰੀ ਚਮਚ ਦੇ ਨਾਲ ਮਿਕਸ ਕਰ ਲਵਾਂਗੇ। ਆਟੇ ਨੂੰ ਮਿਕਸ ਕਰਨ ਤੋਂ ਬਾਅਦ 'ਚ ਅਸੀਂ ਇਹਦੇ ਵਿੱਚ ਇੱਕ ਗੱਢਾ ਜਿਹਾ ਬਣਾ ਲੈਣਾ ਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਦਹੀਂ। ਇੱਕ ਕੌਲੀ ਦਹੀਂ ਦੀ ਲਈ ਹੈ, ਜੇ ਗ੍ਰਾਮ ਦੇ ਹਿਸਾਬ ਨਾਲ ਦੇਖਦੇ ਹਾਂ ਤੇ 150 ਗ੍ਰਾਮ ਇਹ ਦਹੀਂ ਹੈਗਾ ਆ। ਤੇ ਚਮਚ ਦਾ ਚੌਥਾ ਹਿੱਸਾ ਇੱਥੇ ਅਸੀਂ ਪਾਵਾਂਗੇ ਬੇਕਿੰਗ ਪਾਊਡਰ ਤੇ ਉਹਦੇ ਨਾਲੋਂ ਵੀ ਅੱਧਾ ਅਸੀਂ ਪਾਉਣਾ ਇੱਥੇ ਬੇਕਿੰਗ ਸੋਡਾ, ਯਾਨੀ ਕਿ ਮਿੱਠਾ ਸੋਡਾ। ਥੋੜ੍ਹਾ ਜਿਹਾ ਨਮਕ ਪਾਵਾਂਗੇ ਆਟੇ ਦੇ ਹਿਸਾਬ ਨਾਲ, ਥੋੜ੍ਹੀ ਜਿਹੀ ਇੱਥੇ ਚੀਨੀ ਪਾਵਾਂਗੇ ਅੱਧਾ ਚਮਚ। ਇੱਕ ਵੱਡਾ ਚਮਚ ਲਵਾਂਗੇ ਇੱਥੇ ਤੇਲ। ਮੈਂ ਇੱਥੇ ਰਾਈਸ ਬ੍ਰਾਨ ਆਇਲ ਯੂਜ਼ ਕੀਤਾ ਹੈ, ਤੁਸੀਂ ਕੋਈ ਵੀ ਰਿਫਾਈਨਡ ਆਇਲ ਲੈ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਅਸੀਂ ਦਹੀਂ ਵਿੱਚ ਮਿਕਸ ਕਰ ਲੈਣਾ ਆ। ਦਹੀਂ 'ਚ ਮਿਕਸ ਕਰਦੇ ਕਰਦੇ ਨਾਲ ਦੇ ਨਾਲ ਹੀ ਅਸੀਂ ਆਟੇ ਵਿੱਚ ਮਿਕਸ ਕਰਦੇ ਜਾਣਾ ਆ। ਪਾਣੀ ਪਾਉਣ ਤੋਂ ਬਿਨਾਂ ਹੀ ਅਸੀਂ ਸਾਰੀਆਂ ਚੀਜ਼ਾਂ ਪਹਿਲਾਂ ਆਟੇ ਵਿੱਚ ਮਿਕਸ ਕਰਨੀਆਂ ਨੇ। ਤੇ ਦਹੀਂ ਸਾਡਾ ਇੱਥੇ ਰੂਮ ਟੈਂਪਰੇਚਰ 'ਤੇ ਹੋਣਾ ਚਾਹੀਦਾ ਆ, ਮਤਲਬ ਫਰਿੱਜ ਵਿੱਚੋਂ ਨਹੀਂ ਕੱਢਿਆ ਹੋਣਾ ਚਾਹੀਦਾ ਦਹੀਂ, ਬਿਲਕੁਲ ਬਾਹਰ ਪਿਆ ਹੋਵੇ। ਤੇ ਇੱਥੇ ਦੇਖੋ, ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਆਟੇ 'ਚ ਮਿਕਸ ਕਰ ਲਈਆਂ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇੱਕ ਨਰਮ ਜਿਹਾ ਆਟਾ ਗੁੰਨਣਾ ਆ। ਪਹਿਲਾਂ ਅਸੀਂ ਇੱਦਾਂ ਹੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਇਕੱਠਾ ਕਰ ਲੈਣਾ ਆ। ਫਿਰ ਉਸ ਤੋਂ ਬਾਅਦ 'ਚ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਮਲਣਾ ਆ। ਇੱਥੇ ਅਸੀਂ ਆਟਾ ਚੰਗੀ ਤਰ੍ਹਾਂ ਇਕੱਠਾ ਕਰ ਲਿਆ। ਹੁਣ ਅਸੀਂ ਮੁੱਕੀ ਦਿੰਦੇ ਹੋਏ 3 ਤੋਂ 4 ਮਿੰਟ ਵਾਸਤੇ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲਵਾਂਗੇ। ਇੱਥੇ ਤੁਸੀਂ ਸਿਰਫ ਮੈਦੇ ਦਾ ਯੂਜ਼ ਵੀ ਕਰ ਸਕਦੇ ਹੋ ਜਾਂ ਸਿਰਫ ਆਟੇ ਦਾ ਯੂਜ਼ ਕਰਕੇ ਵੀ ਤੁਸੀਂ ਕੁਲਚੇ ਤਿਆਰ ਕਰ ਸਕਦੇ ਹੋ, ਪਰ ਮੈਂ ਦੋਨੋਂ ਚੀਜ਼ਾਂ ਮਿਕਸ ਕਰਕੇ ਬਣਾਈਆਂ ਨੇ। ਇੱਦਾਂ ਵੀ ਕੁਲਚੇ ਕਾਫੀ ਟੇਸਟੀ ਬਣਦੇ ਨੇ ਸਿਰਫ ਮੈਦੇ ਨਾਲ ਬਣਾਉਣ ਨਾਲੋਂ। ਇੱਥੇ ਅਸੀਂ ਮਲ ਮਲ ਕੇ ਆਟਾ ਚੰਗੀ ਤਰ੍ਹਾਂ ਗੁੰਨ ਲਿਆ ਆ। ਹੁਣ ਇਹਦੇ ਉੱਪਰ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਇਹਨੂੰ ਅਸੀਂ ਰੈਸਟ ਲਈ ਰੱਖ ਦਾਂਗੇ ਘੱਟ ਤੋਂ ਘੱਟ 1 ਘੰਟੇ ਲਈ। ਮਤਲਬ ਤੁਸੀਂ ਜਦੋਂ ਵੀ ਕੁਲਚੇ ਬਣਾਉਣੇ ਆ, ਉਹ ਤੋਂ 1-1.5 ਘੰਟਾ ਆਟਾ ਪਹਿਲਾਂ ਗੁੰਨ ਕੇ ਰੱਖਣਾ ਆ। ਹੁਣ ਇੱਥੇ ਅਸੀਂ ਆਲੂ ਲਏ ਨੇ ਬੋਇਲ ਕੀਤੇ ਹੋਏ, 5 ਤੋਂ 6 ਆਲੂ ਲਏ ਨੇ ਜਿਨ੍ਹਾਂ ਨੂੰ ਮੈਂ ਕੱਦੂਕਸ ਕਰ ਲਿਆ ਆ। ਤੇ ਇਹਦੇ ਵਿੱਚ ਹੁਣ ਅਸੀਂ ਪਾ ਦਾਂਗੇ 2 ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼।
ਤੇ ਨਾਲ ਹੀ ਪਾਵਾਂਗੇ ਇੱਥੇ ਕੱਦੂਕਸ ਕੀਤਾ ਹੋਇਆ ਅਦਰਕ ਤੇ ਹਰੀਆਂ ਮਿਰਚਾਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਿਓ। ਨਾਲ ਹੀ ਪਾ ਦਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਥੋੜ੍ਹਾ ਜਿਹਾ ਧਨੀਆ ਅਸੀਂ ਰੱਖ ਲਾਂਗੇ, ਜਦੋਂ ਅਸੀਂ ਕੁਲਚੇ ਬਣਾਉਣੇ ਆ ਤੇ ਉਦੋਂ ਅਸੀਂ ਇਹਦੇ ਉੱਪਰ ਲਗਾਵਾਂਗੇ। ਹੁਣ ਇੱਥੇ ਪਾਵਾਂਗੇ 1-1.5 ਚਮਚ ਦੇ ਕਰੀਬ ਧਨੀਆ ਕੁੱਟਿਆ ਹੋਇਆ, ਅੱਧਾ ਚਮਚ ਕਸੂਰੀ ਮੇਥੀ, ਕਸੂਰੀ ਮੇਥੀ ਮੈਂ ਭੁੰਨ ਕੇ ਪਾਈ ਹੈ, ਅੱਧਾ ਚਮਚ ਜ਼ੀਰਾ ਪਾਊਡਰ, ਭੁੰਨੇ ਹੋਏ ਜ਼ੀਰੇ ਦਾ ਪਾਊਡਰ ਹੈ। ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਲਿਓ। ਮਸਾਲੇ ਥੋੜ੍ਹੇ ਜਿਹੇ ਇਹਦੇ ਵਿੱਚ ਜ਼ਿਆਦਾ ਪੈਂਦੇ ਨੇ ਕੁਲਚਿਆਂ ਵਿੱਚ। ਅੱਧਾ ਚਮਚ ਇੱਥੇ ਮੈਂ ਪਾਇਆ ਗਰਮ ਮਸਾਲਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਇੱਥੇ ਲਾਲ ਮਿਰਚ ਦਾ ਵੀ ਯੂਜ਼ ਕੀਤਾ ਆ, ਤੇ ਅੱਧਾ ਚਮਚ ਇੱਥੇ ਪਾਵਾਂਗੇ ਜ਼ੀਰਾ, ਥੋੜ੍ਹੀ ਜਿਹੀ ਜਵੈਣ ਪਾਵਾਂਗੇ ਹੱਥਾਂ ਨਾਲ ਕਰਸ਼ ਕਰਕੇ। ਤੇ ਹੁਣ ਪਾ ਦਾਂਗੇ ਅਸੀਂ ਇੱਥੇ ਧਨੀਆ ਪਾਊਡਰ ਅੱਧਾ ਚਮਚ। ਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਆਲੂਆਂ ਦੇ ਵਿੱਚ ਮਿਕਸ ਕਰ ਲੈਣਾ ਆ। ਇਹ ਮਸਾਲਾ ਥੋੜ੍ਹਾ ਜਿਹਾ ਕਰਾਰਾ ਹੁੰਦਾ ਆ, ਜਿਸ ਤਰ੍ਹਾਂ ਅਸੀਂ ਆਲੂ ਵਾਲੀ ਰੋਟੀ ਬਣਾਉਂਦੇ ਹਾਂ ਉਹਦੇ ਨਾਲੋਂ ਥੋੜ੍ਹਾ ਜਿਹਾ ਇਹ ਕਰਾਰਾ ਹੁੰਦਾ ਹੈ, ਥੋੜ੍ਹੇ ਮਸਾਲੇ ਵੀ ਇਹਦੇ ਵਿੱਚ ਜ਼ਿਆਦਾ ਪੈਂਦੇ ਨੇ। ਲਓ ਜੀ, ਇੱਥੇ ਅਸੀਂ ਕੁਲਚਿਆਂ ਦੀ ਸਟਫਿੰਗ ਤਿਆਰ ਕਰ ਲਈਏ। ਹੁਣ ਅਸੀਂ ਆਟੇ ਨੂੰ ਚੈੱਕ ਕਰਾਂਗੇ। 1 ਘੰਟੇ ਬਾਅਦ ਅਸੀਂ ਆਟੇ ਨੂੰ ਚੈੱਕ ਕਰਨ ਲੱਗੇ ਹਾਂ। 1 ਚਮਚ ਇਹਦੇ ਉੱਪਰ ਦੇਸੀ ਘਿਓ ਦਾ ਪਾ ਕੇ 2 ਮਿੰਟ ਲਈ ਆਟੇ ਨੂੰ ਦੁਬਾਰਾ ਮਲ ਲਵਾਂਗੇ। ਚੰਗੀ ਤਰ੍ਹਾਂ ਆਟੇ ਨੂੰ ਮਲ ਕੇ ਅਸੀਂ ਇੱਥੇ ਬਿਲਕੁਲ ਮੁਲਾਇਮ ਆਟਾ ਕਰ ਲੈਣਾ ਆ। ਇੱਥੇ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਆ ਤੇ ਹੁਣ ਅਸੀਂ ਇੱਕ ਚੌਪਿੰਗ ਬੋਰਡ ਤੇ ਸੁੱਕਾ ਆਟਾ ਪਾ ਕੇ ਸਾਰੇ ਆਟੇ ਨੂੰ ਇੱਥੇ ਅਸੀਂ ਚੰਗੀ ਤਰ੍ਹਾਂ ਵੇਲਣਾ ਆ। ਪਹਿਲਾਂ ਅਸੀਂ ਆਟੇ ਦੇ ਉੱਪਰ ਚੰਗੀ ਤਰ੍ਹਾਂ ਸੁੱਕਾ ਆਟਾ ਲਗਾ ਕੇ ਫਿਰ ਅਸੀਂ ਇਹਨੂੰ ਬੋਰਡ ਦੇ ਹਿਸਾਬ ਨਾਲ ਵੇਲ ਲਵਾਂਗੇ। ਤੁਸੀਂ ਇੱਥੇ ਕਿਚਨ ਦੇ ਪਲੇਟਫਾਰਮ ਤੇ ਵੀ ਆਟੇ ਨੂੰ ਵੇਲ ਸਕਦੇ ਹੋ। ਵੇਲਣ ਤੋਂ ਬਾਅਦ ਹੁਣ ਅਸੀਂ ਇੱਥੇ ਦੇਸੀ ਘਿਓ ਲਗਾਵਾਂਗੇ। 2 ਚਮਚ ਅਸੀਂ ਇੱਥੇ ਦੇਸੀ ਘਿਓ ਦੇ ਲਗਾਵਾਂਗੇ। ਤੇ ਜਿਹੜੇ ਅਸੀਂ ਕੁਲਚੇ ਬਾਜ਼ਾਰੋਂ ਖਾਂਦੇ ਹਾਂ ਉਹਦੇ ਵਿੱਚ ਡਾਲਡੇ ਘਿਓ ਦਾ ਯੂਜ਼ ਕੀਤਾ ਜਾਂਦਾ ਹੈ, ਜੋ ਕਿ ਬਿਲਕੁਲ ਵੀ ਸਾਡੇ ਬਾਡੀ ਲਈ ਸਹੀ ਨਹੀਂ ਹੁੰਦਾ। ਤੇ ਅਸੀਂ ਦੇਸੀ ਘਿਓ ਦਾ ਯੂਜ਼ ਕਰਕੇ ਕੁਲਚੇ ਬਣਾ ਰਹੇ ਹਾਂ ਘਰ ਵਿੱਚ, ਤੁਸੀਂ ਵੀ ਦੇਸੀ ਘਿਓ ਦਾ ਹੀ ਯੂਜ਼ ਕਰਿਓ। ਇਸ ਤਰੀਕੇ ਨਾਲ ਸਾਰੀਆਂ ਸਾਈਡਾਂ ਤੇ ਅਸੀਂ ਲਗਾ ਕੇ ਘਿਓ ਨੂੰ ਤੇ ਹੁਣ ਅਸੀਂ ਸੁੱਕਾ ਆਟਾ ਛਿੜਕ ਦੇਵਾਂਗੇ ਇਹਦੇ ਉੱਪਰ। ਤੇ ਜਿਵੇਂ ਅਸੀਂ ਚੌਰਸ ਪਰੌਂਠੇ ਬਣਾਉਂਦੇ ਹਾਂ ਉਸੇ ਤਰ੍ਹਾਂ ਨਾਲ ਅਸੀਂ ਇੱਕ ਸਾਈਡ ਤੋਂ ਪਹਿਲਾਂ ਫੋਲਡ ਕਰਾਂਗੇ, ਫਿਰ ਦੂਸਰੀ ਸਾਈਡ ਤੋਂ। ਤੇ ਜਿਵੇਂ ਚੌਰਸ ਪਰੌਂਠਾ ਬਣਾਉਂਦੇ ਹਾਂ ਉਸੇ ਤਰੀਕੇ ਨਾਲ ਅਸੀਂ ਇੱਕ ਸਾਈਡ ਫੋਲਡ ਕਰਕੇ ਫਿਰ ਦੂਸਰੀ ਸਾਈਡ ਨੂੰ ਅਸੀਂ ਇਸ ਤਰੀਕੇ ਨਾਲ ਅਸੀਂ ਹੁਣ ਇਹਨੂੰ ਦੁਬਾਰਾ ਵੇਲਣਾ ਆ। ਤੇ ਸੁੱਕਾ ਆਟਾ ਲਗਾ ਕੇ ਅਸੀਂ ਇੱਕ ਵਾਰੀ ਫਿਰ ਇਹਨੂੰ ਹਲਕਾ ਜਿਹਾ ਵੇਲ ਲਵਾਂਗੇ। ਤੇ ਹੁਣ ਥੋੜ੍ਹਾ ਜਿਹਾ ਹੋਰ ਘਿਓ ਅਸੀਂ ਇਹਦੇ ਉੱਪਰ ਲਗਾਵਾਂਗੇ, ਜ਼ਿਆਦਾ ਨਹੀਂ ਲਗਾਉਣਾ। ਅੱਧੇ ਕੁ ਚਮਚ ਦੇ ਕਰੀਬ ਮੈਂ ਇੱਥੇ ਘਿਓ ਲਾਇਆ ਆ। ਹੁਣ ਦੁਬਾਰਾ ਇਹਦੇ ਉੱਪਰ ਸੁੱਕਾ ਆਟਾ ਛਿੜਕਾਂਗੇ ਤੇ ਇਹਨੂੰ ਹੁਣ ਅਸੀਂ ਸਾਈਡਾਂ ਚੁੱਕਦੇ ਹੋਏ ਬੰਦ ਕਰ ਦੇਣਾ ਆ। ਉਸੇ ਤਰੀਕੇ ਨਾਲ ਪਹਿਲਾਂ ਇੱਕ ਸਾਈਡ ਤੋਂ ਫੋਲਡ ਕਰਾਂਗੇ, ਫਿਰ ਦੂਸਰੀ ਸਾਈਡ ਤੋਂ, ਤੇ ਇੱਦਾਂ ਅਸੀਂ ਇਹਨੂੰ ਬਿਲਕੁਲ ਬੰਦ ਕਰ ਦੇਣਾ ਆ।
ਇਹ ਦੇਖੋ, ਦੋਨਾਂ ਸਾਈਡਾਂ ਤੋਂ ਬਿਲਕੁਲ ਲੌਕ ਕਰ ਦੇਣਾ ਹੱਥਾਂ ਦੇ ਨਾਲ, ਤਾਂ ਕਿ ਕੁਲਚੇ ਵਿੱਚ ਥੋੜ੍ਹੀਆਂ ਲੇਅਰਸ ਵੀ ਬਣਨ ਤੇ ਜਦੋਂ ਅਸੀਂ ਇਹਦੇ ਵਿੱਚ ਸਟਫਿੰਗ ਕਰਨੀ ਆ ਉਦੋਂ ਇਹ ਖੁੱਲਣ ਨਾ। ਇੱਥੇ ਹੁਣ ਅਸੀਂ ਆਟੇ ਦੇ ਪਹਿਲਾਂ ਦੋ ਹਿੱਸੇ ਕਰਾਂਗੇ, ਫਿਰ ਅਸੀਂ ਇੱਕ ਹਿੱਸੇ ਦੇ ਪੰਜ ਪਾਰਟ ਕਰਨੇ ਨੇ। ਪਹਿਲਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਇੱਦਾਂ ਵੇਲ ਲਵਾਂਗੇ ਤੇ ਹੁਣ ਅਸੀਂ ਇਸ ਆਟੇ ਦੇ ਪੰਜ ਹਿੱਸੇ ਕਰਾਂਗੇ। ਇਹ ਦੇਖੋ, ਸਾਰੇ ਮਤਲਬ ਟੋਟਲ ਕੁਲਚੇ ਸਾਡੇ ਬਣਨਗੇ 10 ਤੇ ਇਹਦੇ ਪੰਜ ਪੀਸ ਕਰ ਲਏ ਨੇ। ਇੱਦਾਂ ਦੇਖੋ, ਵਿੱਚ ਹਲਕੀਆਂ ਹਲਕੀਆਂ ਲੇਅਰਸ ਨੇ ਤੇ ਇਹਨਾਂ ਨੂੰ ਅਸੀਂ ਹੁਣ ਹੱਥਾਂ ਦੇ ਨਾਲ ਹੀ ਹਲਕਾ ਜਿਹਾ ਪ੍ਰੈਸ ਕਰਕੇ ਚੁੰਡ ਲੈਣਾ ਆ। ਇੱਦਾਂ ਅਸੀਂ ਸਾਰੇ ਪੇੜਿਆਂ ਨੂੰ ਤਿਆਰ ਕਰਕੇ ਹੁਣ ਰੱਖ ਲਵਾਂਗੇ। ਦੇਖੋ, ਹਲਕਾ ਜਿਹਾ ਚੁੰਡ ਕੇ ਹੁਣ ਅਸੀਂ ਸਾਈਡ ਤੇ ਰੱਖੀ ਜਾਵਾਂਗੇ। ਇੱਥੇ ਅਸੀਂ ਸਾਰੇ ਪੇੜੇ ਤਿਆਰ ਕਰ ਲਏ ਨੇ, ਚੁੰਡ ਕੇ ਰੱਖ ਲਿਆ ਆਟੇ ਨੂੰ। ਹੁਣ ਅਸੀਂ ਸਟਫਿੰਗ ਕਰਨੀ ਆ। ਇੱਦਾਂ ਹੁਣ ਅਸੀਂ ਆਟੇ ਨੂੰ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਫਲੈਟ ਕਰਨਾ ਆ ਤੇ ਫਿਰ ਅਸੀਂ ਇਹਦੇ ਵਿੱਚ ਸਟਫਿੰਗ ਭਰਾਂਗੇ। ਆਟੇ ਦੇ ਹਿਸਾਬ ਨਾਲ ਤੁਸੀਂ ਸਟਫਿੰਗ ਲਿਓ, ਉੱਦਾਂ ਇਹਦੇ ਵਿੱਚ ਸਟਫਿੰਗ ਥੋੜ੍ਹੀ ਜ਼ਿਆਦਾ ਹੀ ਪੈਂਦੀ ਹੈ। ਸਟਫਿੰਗ ਭਰਨ ਤੋਂ ਬਾਅਦ ਹੁਣ ਅਸੀਂ ਬਿਲਕੁਲ ਲੌਕ ਕਰ ਦੇਣੇ ਆਲੂ ਆਟੇ ਦੇ ਵਿੱਚ, ਇਸ ਤਰੀਕੇ ਨਾਲ ਜਿਵੇਂ ਮੈਂ ਕਰ ਰਹੀ ਹਾਂ। ਸਟਫਿੰਗ ਇਹਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੀ ਪਾਵਾਂਗੇ। ਇੱਥੇ ਅਸੀਂ ਚੰਗੀ ਤਰ੍ਹਾਂ ਲੌਕ ਕਰ ਲਿਆ ਆਲੂਆਂ ਨੂੰ। ਹੁਣ ਅਸੀਂ ਹੱਥਾਂ ਨਾਲ ਹੀ ਹਲਕਾ ਹਲਕਾ ਦਬਾਵਾਂਗੇ ਕੁਲਚੇ ਨੂੰ ਤੇ ਇਹਦੇ ਉੱਪਰ ਹੁਣ ਲਗਾਵਾਂਗੇ ਅਸੀਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਜਿਹੜੀ ਸਾਈਡ ਤੋਂ ਅਸੀਂ ਆਟੇ ਨੂੰ ਬੰਦ ਕੀਤਾ ਹੈ ਉਹ ਸਾਈਡ ਨਹੀਂ ਲਗਾਉਣਾ ਧਨੀਆ, ਦੂਸਰੀ ਸਾਈਡ ਤੇ ਲਗਾਉਣਾ ਆ। ਤੇ ਨਾਲ ਹੀ ਪਾਵਾਂਗੇ ਇੱਥੇ ਇਹਦੇ ਉੱਪਰ ਧਨੀਆ ਕੁੱਟਿਆ ਹੋਇਆ, ਹਲਕਾ ਦਰਦਰਾ ਭੁੰਨਿਆ ਹੋਇਆ ਆ ਇਹ ਮੈਂ ਧਨੀਆ ਨੂੰ। ਤੇ ਨਾਲ ਇੱਥੇ ਕਸੂਰੀ ਮੇਥੀ ਪਾ ਦੇਵਾਂਗੇ, ਕਸੂਰੀ ਮੇਥੀ ਦਾ ਪਾਊਡਰ। ਤੇ ਹੱਥਾਂ ਨਾਲ ਹੀ ਅਸੀਂ ਹੁਣ ਕੁਲਚੇ ਨੂੰ ਵੱਡਾ ਕਰਨਾ ਹੈ, ਵੇਲਣਾ ਇੱਥੇ ਬਿਲਕੁਲ ਨਹੀਂ ਚਲਾਉਣਾ। ਤੇ ਕੁਲਚੇ ਦਾ ਸਾਈਜ਼ ਵੀ ਅਸੀਂ ਥੋੜ੍ਹਾ ਛੋਟਾ ਹੀ ਰੱਖਣਾ ਆ, ਕਿਉਂਕਿ ਅਸੀਂ ਇਹਦੇ ਵਿੱਚ ਕਣਕ ਦਾ ਆਟਾ ਵੀ ਪਾਇਆ ਹੈ। ਸਿਰਫ ਮੈਦੇ ਤੋਂ ਬਣਾਓਗੇ ਤਾਂ ਕੁਲਚੇ ਦਾ ਸਾਈਜ਼ ਤੁਸੀਂ ਵੱਡਾ ਵੀ ਕਰ ਸਕਦੇ ਹੋ। ਇੱਦਾਂ ਥੋੜ੍ਹਾ ਥੋੜ੍ਹਾ ਸੁੱਕਾ ਆਟਾ ਲਗਾਉਂਦੇ ਹੋਏ ਅਸੀਂ ਕੁਲਚੇ ਨੂੰ ਵੱਡਾ ਕਰ ਲਾਂਗੇ। ਤੇ ਹੁਣ ਇਹਦੀ ਬੈਕ ਸਾਈਡ ਤੇ ਅਸੀਂ ਪਾਣੀ ਲਗਾਉਣਾ ਆ ਤਾਂ ਕਿ ਤਵੇ ਦੇ ਨਾਲ ਜੁੜ ਸਕੇ। ਤੇ ਬਰੱਸ਼ ਦੇ ਨਾਲ ਅਸੀਂ ਇਹਦੇ ਉੱਪਰ ਪਾਣੀ ਲਗਾਵਾਂਗੇ। ਤੁਸੀਂ ਹੱਥਾਂ ਨਾਲ ਵੀ ਲਗਾ ਸਕਦੇ ਹੋ, ਪਰ ਬਰੱਸ਼ ਦੇ ਨਾਲ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਪਾਣੀ ਲੱਗ ਜਾਂਦਾ ਆ। ਇੱਥੇ ਅਸੀਂ ਚੰਗੀ ਤਰ੍ਹਾਂ ਪਾਣੀ ਲਗਾ ਲਿਆ ਤੇ ਹੁਣ ਅਸੀਂ ਪਾਣੀ ਵਾਲੀ ਸਾਈਡ ਤਵੇ ਵੱਲ ਕਰਕੇ ਪਾਵਾਂਗੇ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਾਂਗੇ। ਜਦੋਂ ਇਹ ਹਲਕਾ ਜਿਹਾ ਸੇਕ ਲੱਗ ਜਾਵੇ, ਉੱਪਰ ਵਾਲੀ ਸਾਈਡ ਜਦੋਂ ਸੁੱਕਣੀ ਸੁੱਕਣੀ ਸ਼ੁਰੂ ਹੋ ਜਾਵੇ, ਉਦੋਂ ਅਸੀਂ ਇਸ ਤਵੇ ਨੂੰ ਚੁੱਕ ਕੇ ਦੂਸਰੇ ਤਵੇ ਤੇ ਉਲਟਾ ਕਰਕੇ ਰੱਖ ਦਾਂਗੇ। ਦੂਸਰੇ ਤਵੇ ਦੀ ਗੈਸ ਦੀ ਫਲੇਮ ਵੀ ਅਸੀਂ ਮੀਡੀਅਮ ਰੱਖਣੀ ਆ। ਦੇਖੋ, 2-3 ਮਿੰਟ ਬਾਅਦ ਦੇਖਾਂਗੇ ਐਵੇਂ ਦਾ ਹੋਇਆ ਆ, ਸਾਈਡਾਂ ਤੋਂ ਹਲਕਾ ਹਲਕਾ ਕੱਚਾ ਆ, ਇਹਨੂੰ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਦੁਬਾਰਾ ਚੈੱਕ ਕਰਦੇ ਹਾਂ। ਦੇਖੋ, ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਕੁਲਚੇ ਨੂੰ ਸੇਕ ਲੱਗ ਗਿਆ ਆ। ਹੁਣ ਅਸੀਂ ਇਹਨੂੰ ਹਲਕੇ ਹੱਥਾਂ ਨਾਲ ਉਤਾਰ ਲਾਂਗੇ।
ਇਹਦੀ ਬੈਕ ਸਾਈਡ ਵੀ ਚੈੱਕ ਕਰਾਂਗੇ, ਹਲਕੀ ਹਲਕੀ ਕੱਚੀ ਹੈ ਤੇ ਦੂਸਰੇ ਤਵੇ ਤੇ ਰੱਖ ਕੇ ਇਹਨੂੰ ਵੀ ਹਲਕਾ ਜਿਹਾ ਅਸੀਂ ਸੇਕ ਲਾਂਗੇ। ਲਓ ਜੀ, ਇੱਥੇ ਕੁਲਚਾ ਤਿਆਰ ਆ। ਬਹੁਤ ਵਧੀਆ ਕੁਲਚਾ ਬਣਿਆ, ਬਿਲਕੁਲ ਕ੍ਰਿਸਪੀ। ਤੇ ਹੁਣ ਇਹਦੇ ਉੱਪਰ ਲਗਾਓ ਮੱਖਣ ਜਾਂ ਘਿਓ। ਘਿਓ ਤੇ ਮੱਖਣ ਲਗਾ ਕੇ ਤੁਸੀਂ ਇਹਨੂੰ ਸਰਵ ਕਰੋ ਛੋਲਿਆਂ ਦੇ ਨਾਲ। ਬਹੁਤ ਟੇਸਟੀ ਲੱਗਦੇ ਨੇ। ਘਰ 'ਚ ਵੀ ਅਸੀਂ ਬਾਜ਼ਾਰ ਵਰਗੇ ਕੁਲਚੇ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਕੁਲਚਾ ਬਣ ਕੇ ਤਿਆਰ ਹੋਇਆ ਆ ਤੇ ਟੇਸਟ ਵੀ ਇਹਦਾ ਬਹੁਤ ਵਧੀਆ ਆ। ਬਹੁਤ ਵਧੀਆ ਮਸਾਲਾ ਅਸੀਂ ਇਹਦੇ ਵਿੱਚ ਭਰਿਆ ਆ। ਤੇ ਇਸੇ ਤਰੀਕੇ ਨਾਲ ਅਸੀਂ ਬਾਕੀ ਦੇ ਵੀ ਸਾਰੇ ਕੁਲਚੇ ਬਣਾ ਕੇ ਤਿਆਰ ਕਰ ਲਵਾਂਗੇ। ਜਿਵੇਂ ਅਸੀਂ ਪਹਿਲਾਂ ਕੁਲਚਾ ਤਿਆਰ ਕੀਤਾ ਸੀ, ਉਸੇ ਤਰ੍ਹਾਂ ਸਟਫਿੰਗ ਭਰ ਕੇ ਉੱਦਾਂ ਹੀ ਅਸੀਂ ਹੱਥਾਂ ਨਾਲ ਹੀ ਇਹਨੂੰ ਵੱਡਾ ਕਰਨਾ ਆ। ਬਿਲਕੁਲ ਵੀ ਇਹਦੇ ਉੱਪਰ ਵੇਲਣੇ ਦਾ ਯੂਜ਼ ਨਹੀਂ ਕਰਨਾ। ਜਦੋਂ ਅਸੀਂ ਵੇਲਣੇ ਦਾ ਯੂਜ਼ ਇਹਦੇ ਉੱਪਰ ਕਰਾਂਗੇ ਤਾਂ ਇਹਦੇ ਵਿੱਚੋਂ ਆਲੂ ਬਾਹਰ ਆ ਸਕਦੇ ਨੇ, ਕਿਉਂਕਿ ਸਟਫਿੰਗ ਅਸੀਂ ਜ਼ਿਆਦਾ ਭਰੀ ਹੋਈ ਹੈ। ਹੱਥਾਂ ਨਾਲ ਵੱਡਾ ਕਰਕੇ ਕੁਲਚੇ ਨੂੰ ਹੁਣ ਲਗਾਵਾਂਗੇ ਇਹਦੀ ਬੈਕ ਸਾਈਡ ਤੇ ਚੰਗੀ ਤਰ੍ਹਾਂ ਪਾਣੀ। ਪਾਣੀ ਦੇਖੋ ਸਾਰੀਆਂ ਸਾਈਡਾਂ ਤੱਕ ਲੱਗਣਾ ਚਾਹੀਦਾ ਆ, ਬਿਲਕੁਲ ਸਾਈਡਾਂ ਤੱਕ ਅਸੀਂ ਪਾਣੀ ਲਗਾਉਣਾ ਆ ਤਾਂ ਕਿ ਕੁਲਚਾ ਚੰਗੀ ਤਰ੍ਹਾਂ ਚਿਪਕਿਆ ਰਵੇ ਤਵੇ ਦੇ ਨਾਲ। ਤੇ ਪਾਣੀ ਵਾਲੀ ਸਾਈਡ ਤਵੇ ਵੱਲ ਕਰਕੇ ਅਸੀਂ ਇਹਨੂੰ ਦੂਸਰੇ ਤਵੇ ਤੇ ਉਲਟਾ ਕਰਕੇ ਸੇਕ ਲਵਾਂਗੇ। 3-4 ਮਿੰਟ ਵਿੱਚ ਇੱਕ ਕੁਲਚਾ ਬਣ ਕੇ ਤਿਆਰ ਹੋ ਜਾਂਦਾ ਆ। ਦੇਖੋ, ਇੱਥੇ ਦੂਸਰਾ ਕੁਲਚਾ ਵੀ ਅਸੀਂ ਤਿਆਰ ਕਰ ਲਿਆ, ਇਹਨੂੰ ਵੀ ਅਸੀਂ ਉਤਾਰ ਲਵਾਂਗੇ। ਮੱਖਣ ਜਾਂ ਘਿਓ ਲਗਾ ਕੇ ਨਾਲ ਨਾਲ ਅਸੀਂ ਸਰਵ ਕਰਦੇ ਜਾਵਾਂਗੇ। ਤੇ ਇਸੇ ਤਰ੍ਹਾਂ ਸਾਰੇ ਕੁਲਚੇ ਨਾਲ ਨਾਲ ਬਣਾਈ ਜਾਵਾਂਗੇ, ਨਾਲ ਨਾਲ ਸਰਵ ਕਰੀ ਜਾਵਾਂਗੇ। ਕਿਵੇਂ ਲੱਗੀ ਅੱਜ ਦੀ ਅੰਮ੍ਰਿਤਸਰੀ ਕੁਲਚਿਆਂ ਦੀ ਰੈਸਪੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ।
ਤੇ ਅੱਜ ਦਾ ਵੀਡੀਓ ਜੇ ਚੰਗਾ ਲੱਗਾ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ।
ਤੇ ਇੱਦਾਂ ਦੀਆਂ ਹੋਰ ਵਧੀਆ ਰੈਸਪੀਜ਼ ਦੇਖਣ ਲਈ ਮੇਰੇ ਚੈਨਲ love mini kitchen ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੁਬਾਰਾ ਮਿਲਾਂਗੇ ਜਲਦੀ ਹੀ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।